ਨਵ ਅਭਿਰਾਸੀ ਲਾਈਵ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਪੰਜਾਬ ਭਰ ਵਿੱਚ ਕਾਸੋ ਆਪਰੇਸ਼ਨ ਤਹਿਤ ਕੀਤੀ ਗਈ ਚੈਕਿੰਗ ਇਸ ਦੌਰਾਨ ਬਟਾਲਾ ਵਿੱਚ ਵੀ ਰੇਲਵੇ ਫਾਟਕ ਦੇ ਨਜ਼ਦੀਕ ਗੁਰਦਾਸਪੁਰ ਰੋਡ ਬਟਾਲਾ ਵਿੱਚ ਕੀਤੀ ਗਈ ਕਾਸੋ ਆਪਰੇਸ਼ਨ ਤਹਿਤ ਚੈਕਿੰਗ ਕੀ ਕੁਝ ਕਿਹਾ ਐਸਐਸਪੀ ਬਟਾਲਾ ਨੇ ਸੁਣਾਉਂਦੇ ਹਾਂ ਤੁਹਾਨੂੰ ਵੀ ਤੁਸੀਂ ਬਣੇ ਰਹੋ ਪੰਜਾਬ 84 ਲਾਈਵ ਦੇ ਨਾਲ ਪੱਤਰਕਾਰ ਲਕੀ ਦੀ ਖਾਸ ਰਿਪੋਰਟ ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਅਤੇ ਫੋਲੋ ਕਰਨਾ ਨਾ ਭੁੱਲਿਓ ਤੁਸੀਂ ਬਣੇ ਰਹੋ ਪੰਜਾਬ 84 ਲਾਈਵ ਦੇ ਨਾਲ ਪੱਤਰਕਾਰ ਲक्की ਦੀ ਖਾਸ ਰਿਪੋਰਟ ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਸਪੈਸ਼ਲ ਡੀਜੀਪੀ ਲਾਅ ਐਂਡ ਆਰਡਰ ਡੀਆਈਜੀ ਬਾਰਡਰ ਏਜ ਦੇ ਦਿਸ਼ਾ ਨਿਰਦੇਸ਼ਾ ਹਨ ਅੱਜ ਅਕਰੋਸ ਸਟੇਟ ਆਫ ਪੰਜਾਬ ਵਕ-ਵਕ ਜਿਹੜੇ ਪ੍ਰੋਟੇਕਟਿਵਲੀ ਕਿ ਰਾਜ ਦੇ ਹੌਟਸਪੌਟ ਸਕੇ ਨੇ ਜਾਂ ਜਿੱਥੇ ਸਾਨੂੰ ਲੱਗਦਾ ਕਿ ਨਸ਼ੇ ਦੀ ਬਿਕਰੀ ਹੈ ਜਾਂ ਕੰਜ਼ਮਪਸ਼ਨ ਹੈ ਦੇ ਹੌਟਸਪੌਟਸ ਆਇਡੈਂਟੀਫਾਈ ਕਰਕੇ ਅਕ੍ਰੋਸ ਦਾ ਸਟੇਟ ਕਾਸੋ ਆਪਰੇਸ਼ਨ ਕੀਤੇ ਜਾ ਰਹੇ ਨੇ ਐਂਡ ਉਸੇ ਲੜੀ ਦੇ ਵਿੱਚ ਆ ਜਿਹੜਾ ਰੇਲਵੇ ਲਾਈਨ ਹੈ ਇਨ ਪੁਲਿਸ ਡਿਸਟ੍ਰਿਕਟ ਪਟਾਲਾ ਤਾਂ ਇਥੇ ਅੱਜ ਅਸੀਂ ਕਾਸੋ ਕਰਾ ਰਹੇ ਨੇ ਤਾਂ ਕਾਫੀ ਇਥੇ ਅਸੀਂ ਆਇਡੈਂਟੀਫਾਈ ਕਰਦੇ ਹਾਂ ਆਫਟਰ ਟੇਕਿੰਗ ਲੋਕਾਂ ਦੇ ਇਨਪੁਟਸ ਲੈ ਕੇ ਇੰਟੈਲੀਜੈਂਸ ਦੇ ਇਨਪੁਟਸ ਲੈ ਕੇ ਕਿ ਜਿੱਥੇ ਜਿੱਥੇ ਪੋਸਿਬਲੀ ਹੌਟਸਪੌਟ ਹੋ ਸਕਦੇ ਨੇ ਥੋੜੇ ਧਿਆਨ ਚਾਹੀਦਾ ਫ੍ਰਮ 1 ਮਾਰਚ ਥਿਸ ਈਅਰ ਸਰਕਾਰ ਵੱਲੋਂ ਜਿਹੜੀ ਯੋਧਨਸ਼ਬ ਗੁਰਤ ਮੁਹਿੰਮ ਸਟਾਰਟ ਕੀਤੀ ਗਈ ਹੈ ਉਸੇ ਕੰਟੀਨਿਊਸ਼ਨ ਦੇ ਵਿੱਚ ਹੁਣ ਅਸੀਂ ਦੇਖ ਰਹੇ ਹਾਂ ਕਿੱਥੇ ਕਿੱਥੇ ਅਜੇ ਵੀ ਕੁਝ ਕੰਟੀਨਿਊਸ਼ਨ ਨੈਟ ਰੱਗਸ ਦੀ ਆਫਕਰੀ ਹੈ ਤਾਂ ਉਸ ਨੂੰ ਰੋਕਣ ਲਈ ਆ ਉਹਨੂੰ ਫਰਦਰ ਕੰਟਰੋਲ ਕਰਨ ਲਈ ਅਸੀਂ ਅੱਜ ਇਹ ਜਿਹੜਾ ਕਸੋ ਆਪਰੇਸ਼ਨ ਇੱਥੇ ਚਲਾਇਆ ਤੇ ਇਹ ਤੇ ਕੁਝ ਇਨਪੁਟ ਸੀ ਕੀਆ ਤਾਂ ਡੀਐਸਪੀ ਸਾਹਿਬ ਮੈਨੂੰ ਬਰੀਫ ਕਰ ਰਹੇ ਸੀਗੇ ਇਹਦੇ ਵਿੱਚ ਜਦੋਂ ਆਪਰੇਸ਼ਨ ਚੱਲ ਰਿਹਾ ਸੀਗਾ ਕੁਝ ਬੰਦੇ ਫੜੇ ਵੀ ਗਏ ਹੈ ਸਮ ਰਿਕਵਰੀ ਹੈਸ ਬੀਨ ਇਫੈਕਟਡ ਆਲਸੋ ਉਹ ਜਦੋਂ ਪ੍ਰੋਪਰਲੀ ਕੰਪਾਈਲ ਹੋ ਜਾਂਦਾ ਹੈ ਫਿਰ ਤੋਂੜੇ ਨਾਲ ਉਹ ਸ਼ੇਅਰ ਅਸੀਂ ਕਰਦੇ ਆ ਸਰ ਕਿੰਨੇ ਮੁਲਾਜ਼ਮ ਆਪਣੇ ਜੀਓਸ ਕਿੰਨੇ ਨੇ ਔਰ ਐਸਐਚਓ ਸਰ ਪੂਰੀ ਟੀਮ ਕਿੰਨੀ ਹੈਗੇ ਇਹਦੇ ਵਿੱਚ ਇਹ ਸਾਰਾ ਆਪਰੇਸ਼ਨ ਆਪਣੇ ਡੀਐਸਪੀ ਸਿਟੀ ਸਾਹਿਬ ਦੇ ਨੇਤ੍ਰਿਤਵ ਚ ਅਸੀਂ ਕਰਾ ਰਹੇ ਨੇ ਕਰੀਬਨ 100 ਮੁਲਾਜ਼ਮ ਵਿਚ ਇਨਕਲੂਡਸ ਅਰਾਊਂਡ 20 ਲੇਡੀ ਫੋਰਸ ਦਾ ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਇਹ ਕਰਾ ਰਹੇ ਨਹੀਂ ਸੋ ਫਾਰ ਜਿਸ ਤਰ੍ਹਾਂ ਮੈਂ ਸ਼ੇਅਰ ਕਰ ਰਹਾ ਸੀਗਾ ਰਿਕਵਰੀ ਇਸ ਇਹਦੇ ਵਿੱਚ ਕੁਝ ਕੁਛ ਅਸੀਂ ਇਫੈਕਟ ਕਰ ਲਿਆ ਹੈਗੇ ਬਟ ਮੋਰ ਸੋ ਇਹਦਾ ਇਹ ਫਾਇਦਾ ਇਹ ਹੁੰਦਾ ਇੱਕ ਵਿਜ਼ਿਬਿਲਟੀ ਫੈਕਟਰ ਜਾਂ ਇੱਕ ਡੈਟਰੈਂਸ ਫੈਕਟਰ ਵੀ ਹੁੰਦਾ ਹੈ ਐਂਡ ਲੋਕਾਂ ਨੂੰ ਨਾਲ ਦੇ ਨਾਲ ਇੱਕ ਕੰਫੀਡੈਂਸ ਮਿਲਦਾ ਹੈ ਕਿ ਪੁਲਿਸ ਦੀ ਪ੍ਰੈਜ਼ੈਂਸ ਹੈ ਜਾਂ ਜਿਹਨੂੰ ਆਪਾਂ ਡਰਗ ਹੌਟਸਪੌਟ ਕਹਿੰਦੇ ਹੈ ਉੱਥੇ ਪੁਲਿਸ ਦਾ ਗੇੜਾ ਵੱਜਦਾ ਹੈ ਵਿਜ਼ਿਬਿਲਟੀ ਵੱਜ ਜਾਂਦੀ ਹੈ ਫਿਰ ਲੋਕਾਂ ਨੂੰ ਵੀ ਕੰਫੀਡੈਂਸ ਹੁੰਦਾ ਹੈ ਇੰਪੋਰਟੈਂਟਲੀ ਮੈਂ ਇਹ ਵੇਖ ਲਿਆ ਕਿ ਜਿੱਥੇ ਆਪਾਂ ਕਰਦੇ ਆ ਕਿ ਕੋਈ ਕੋਈ ਲੋਕੀ ਸਾਨੂੰ ਅਪਰੋਚ ਕਰਦੇ ਆ ਕਿ ਫਲਾਣਾ ਬੰਦਾ ਇਹਦੇ ਵਿੱਚ ਮਲਬਸ ਹੈ ਤਾਂ ਉਹ ਇੱਕ ਜਿਹੜਾ ਕਨੈਕਟ ਹੈ ਪੁਲਿਸ ਔਰ ਪਬਲਿਕ ਦਾ ਉਹ ਵਧੀਆ ਹੋ ਜਾਂਦਾ ਸਰ ਕੋਈ ਪ੍ਰਾਪਰਟੀ ਵੀ ਅਟੈਚ ਕੀਤੀਆਂ ਲੀਨ ਕੋ ਡਰਗ ਪੜ ਲਏ ਦੀਏ ਕੋਈ ਇਸ ਤਰ੍ਹਾਂ ਦੀ ਪ੍ਰਾਪਰਟੀ ਜਿਹੜਾ ਸੀਜ਼ਰ ਹੈ ਉਹ ਕਾਫੀ ਸ਼ੁਰੂ ਤੋਂ ਅਸੀਂ ਕਰ ਰਹੇ ਨੇ ਤਾਂ ਉਹਦੇ ਵਿੱਚ ਤਕਰੀਬਨ 37 ਕਰੋੜ ਦੀ ਜਿਹੜੀ ਪ੍ਰਾਪਰਟੀ ਹੈ ਤਾਂ ਪੁਲਿਸ ਦਸਤਖਤ ਪਟਾਲੇ ਦੇ ਵਿੱਚ ਪਿਛਲੇ 1 ਕਾ ਦੇ ਸਾਲ ਚ ਅਟੈਚ ਹੋਈ ਔਰ ਅ ਪੀਰੀਅਡ ਆਫ ਟਾਈਮ ਤਾਂ ਜਿੰਨਾ ਕੋ ਮੈਨੂੰ ਯਾਦ ਹੈ ਕਰੀਬਨ 60 ਕੇਸਾਂ ਦੇ ਵਿੱਚ 100 ਪਲੱਸ ਜਿਹੜੇ ਅਕਿਊਜ਼ਡ ਹੈ ਉਹਨਾਂ ਦੀ ਪ੍ਰਾਪਰਟੀ ਸੀਜ਼ ਹੋਈ ਹੈ